ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਭ ਦਾ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Mrs Sandhu lifestyle ਤੇ। ਹੋਰ ਸੁਣਾਓ ਜੀ, ਸਭ ਠੀਕ ਠਾਕ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ। ਤੇ ਲਓ ਜੀ, ਇੱਥੇ ਬੈਠਾ ਸਾਡਾ ਬੂਜ਼ੋ। ਇਹ ਬਸ ਜਿੰਨਾ ਵੀ ਥਾਂ ਹੁੰਦਾ ਨਾ ਸਾਡਾ, ਓਨੇ ਹੀ ਪੱਟ ਕੇ ਹੀ ਬੈਠਦਾ। ਜਿੰਨਾ ਮਰਜ਼ੀ ਪੋਚਾ ਫਰਾ ਲਓ, ਇਹਨੇ ਬਸ ਬੈਠਣਾ ਤਾਂ ਪੱਟ ਕੇ ਹੀ ਥਾਂ ਬੈਠਣਾ। ਤੇ ਲਓ ਜੀ, ਇੱਧਰ ਨਾ ਮੈਂ ਕੰਬਲ ਧੋਤੇ ਸੀ, ਸ਼ਾਮ ਕੁ ਦਾ ਟਾਈਮ ਹੋ ਗਿਆ ਸੀ ਇੱਧਰ। ਤੇ ਕੰਬਲ ਅੱਜ ਮੈਂ ਮਸ਼ੀਨ 'ਚ ਧੋਤੇ ਸੀ ਇਹ ਵਾਲੇ, ਤੇ ਇਹ ਛਾੜੇ ਨੇ, ਇੱਕ ਡਬਲ ਬੈੱਡ ਦੇ ਕੰਬਲ ਦਾ ਛਾੜਾ ਹੈ ਤੇ ਦੋ ਸਿੰਗਲ ਰਜਾਈਆਂ ਦੇ ਨੇ। ਵੈਸੇ ਤਾਂ ਰਜਾਈਆਂ 'ਤੇ ਚੜ੍ਹਾਈ ਨਹੀਂ, ਇਹ ਕਈ ਵਾਰ ਨਾ ਬਾਹਰ ਹੀ ਪਏ ਹੁੰਦੇ ਨੇ ਤੇ ਕਈ ਵਾਰ ਜਿਹਨੂੰ ਲੋੜ ਹੁੰਦੀ ਹੈ, ਕਈ ਵਾਰ ਸਰਦਾਰ ਜੀ ਲੈ ਕੇ ਬੈਠ ਜਾਂਦੇ ਨੇ। ਵੈਸੇ ਹੀ ਪਤਾ ਨਹੀਂ ਕਿਉਂ ਇਹਨਾਂ ਨੂੰ ਆਦਤ ਹੈ, ਮੈਂ ਕਈ ਵਾਰ ਕਹਿੰਦੀ ਹੁੰਦੀ ਵੀ ਇਹ ਤਾਂ ਛਾੜੇ ਨੇ, ਤੁਸੀਂ ਨਾ ਲਿਆ ਕਰੋ, ਤੇ ਉਂਝ ਹੀ ਕਈ ਵਾਰ ਪੈਰਾਂ 'ਤੇ ਰੱਖ ਕੇ ਤੇ ਬੈਠ ਜਾਂਦੇ ਨੇ। ਇਹ ਨਵਾਂ ਛਾੜਾ ਲਿਆ ਸੀ ਮੈਂ, ਇੱਕ ਵਾਰ ਵੈਸੇ ਪਾਣੀ 'ਚੋਂ ਕੱਢਿਆ। ਤੇ ਜਿਹੜੇ ਕੰਬਲ ਨੇ ਰੈਗੂਲਰ ਆਪਾਂ ਲੈਂਦੇ ਹਾਂ ਉੱਪਰ, ਜਿਵੇਂ ਏ ਸੀ ਚੱਲਦਾ ਸੀ ਗਰਮੀਆਂ ਦੇ ਵਿੱਚ ਤਾਂ ਉਦੋਂ ਵੀ ਉਹ ਕੰਬਲ ਲਈਦੇ ਹੁੰਦੇ ਸੀ, ਤੇ ਹੁਣ ਵੀ ਜਦੋਂ ਇੰਨੀ ਜ਼ਿਆਦਾ ਠੰਡ ਨਹੀਂ ਗੀ, ਹਜੇ ਵੀ ਇਹ ਨੋਰਮਲ ਕੰਬਲ ਹੀ ਆਪਾਂ ਲੈ ਰਹੇ ਹਾਂ। ਤੇ ਇਹ ਜਿਹੜੇ ਤਿੰਨੇ ਕੰਬਲ ਸੀਗੇ, ਇਹ ਮੇਰੇ ਮਸ਼ੀਨ 'ਚ ਧੁੱਪ ਗਏ ਸੀ। ਮਸ਼ੀਨ 'ਚ ਧੋਣ ਤੋਂ ਬਾਅਦ ਯਾਨੀ ਕਿ ਮੈਂ ਇੱਕ ਦੋ ਗੇੜੇ ਦਿੱਤੇ ਸੀ ਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਇਹਨਾਂ ਨੂੰ ਸੁਕਾ ਤਾ ਸੀ ਮਸ਼ੀਨ ਦੇ ਵਿੱਚ ਹੀ, ਤੇ ਬਹੁਤ ਸੋਹਣੇ ਸੁੱਕ ਵੀ ਗਏ ਸੀ। ਤੇ ਦੋ ਕੰਬਲ ਵੱਡੇ ਨੇ ਜਿਹੜੇ ਕਿ ਡਬਲ ਬੈੱਡ ਦੇ ਨੇ, ਉਹ ਦੋ ਤਿੰਨ ਜਣਿਆਂ ਤੋਂ ਇਲਾਵਾ ਧੁੱਪਦੇ ਨਹੀਂ ਗੇ, ਇਸ ਕਰਕੇ ਨਾ ਉਹ ਧੋਣੇ ਸੀਗੇ। ਵੈਸੇ ਤਾਂ ਉਹ ਇੱਕ ਵਾਰ ਧੋ ਲਏ ਨੇ ਦੀਵਾਲੀ ਦੇ ਨੇੜੇ, ਪਰ ਨਾ ਪਤਾ ਨਹੀਂ ਕੀ ਹੋਇਆ ਉਹਨਾਂ ਨੂੰ, ਜਦੋਂ ਧੋਤੇ ਨੇ ਤਾਂ ਉਸ ਤੋਂ ਬਾਅਦ ਸੁੱਕ ਵੀ ਗਏ ਸੀ ਬਹੁਤ ਵਧੀਆ, ਉਹਨਾਂ 'ਚੋਂ ਨਾ ਸਮੈਲ ਬਹੁਤ ਗੰਦੀ ਆ ਰਹੀ ਹੈ, ਹੋਰ ਹੀ ਤਰ੍ਹਾਂ ਦੀ ਸਮੈਲ ਆਈ ਜਾ ਰਹੀ ਸੀ। ਇਸ ਕਰਕੇ ਨਾ ਫਿਰ ਮੈਂ ਹੈਲਪਰ ਦੀਦੀ ਨੂੰ ਆਪਣੀ ਨੂੰ ਕਿਹਾ, ਜਿਹੜੀ ਦੀਦੀ ਮੇਰੇ ਨਾਲ ਧਵਾ ਕੇ ਗਏ ਸੀ, ਮੈਂ ਕਿਹਾ ਤੁਸੀਂ ਨਾ ਐਂ ਕਰਿਓ ਵੀ ਇੱਕ ਵਾਰ ਆਪਾਂ ਦੁਬਾਰਾ ਕੰਬਲ ਧੋਵਾਂਗੇ, ਵੀ ਉਹਨਾਂ 'ਚ ਸਮੈਲ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਜਿਹੜਾ ਛਾੜਾ ਪਿਆ ਨਾ ਸਾਹਮਣੇ ਤੁਸੀਂ ਦੇਖ ਰਹੇ ਹੋ ਲਾਂ 'ਤੇ, ਇਹ ਛਾੜਾ ਮੈਂ ਚੜ੍ਹਾਉਣਾ ਸੀ ਉਹਦੇ 'ਤੇ। ਅਤੇ ਜਦੋਂ ਮੈਂ ਚੱਕਿਆ ਮੈਨੂੰ ਇੰਨੀ ਗੰਦੀ ਸਮੈਲ ਆਵੇ ਹੋਰ ਹੀ ਤਰ੍ਹਾਂ ਦੀ, ਪਤਾ ਨਹੀਂ ਕੀ ਸੀ ਉਹਨੂੰ। ਵੈਸੇ ਤਾਂ ਇੰਨੇ ਗੰਦੇ ਹੁੰਦੇ ਨਹੀਂ, ਜਾਂ ਸ਼ਾਇਦ ਉੱਦਣ ਪਤਾ ਨਹੀਂ ਟੱਬ 'ਚ ਹੀ ਅਸੀਂ ਧੋਤਾ ਅੰਦਰ ਅਤੇ ਤਾਂ ਕਰਕੇ ਨਹੀਂ ਮਤਲਬ ਕੋਈ ਪਾਣੀ ਵਗੈਰਾ ਨਿਕਲਿਆ, ਜਾਂ ਫਿਰ ਇਕੱਠਾ ਕਰਕੇ ਮੰਜੀ 'ਤੇ ਦੋ ਕੰਬਲ ਸੀ ਸੁੱਕਣੇ ਪਾਏ ਸੀ, ਪਤਾ ਨਹੀਂ ਤਾਂ ਉਹਦੇ 'ਚੋਂ ਸਮੈਲ ਆਈ ਗਈ ਹੈ। ਇਸ ਕਰਕੇ ਉਹ ਵੀ ਧੋਣੇ ਨੇ। ਅਤੇ ਉਹ ਦੀਦੀ ਕਹਿੰਦੇ ਸੀ, ਉਹ ਲੱਗੇ ਨੇ ਹੁਣ ਨਰੇਗਾ 'ਚ, ਅਤੇ ਉਹ ਕਹਿੰਦੇ ਸੀ ਵੀ ਸ਼ੁੱਕਰਵਾਰ ਮੇਰੀ ਛੁੱਟੀ ਹੁੰਦੀ ਹੈ ਤਾਂ ਮੈਂ ਸ਼ੁੱਕਰਵਾਰ ਆਊਂਗੀ ਦੀਦੀ, ਵੀ ਫਿਰ ਧਵਾ ਜਾਂਗੀ। ਅਤੇ ਇਹ ਕੰਬਲ ਜਿਹੜੇ ਸੀ ਫਿਰ ਇਹ ਮੈਂ ਮਸ਼ੀਨ 'ਚੋਂ ਕੱਢਤੇ ਸੀ। ਅਤੇ ਇੱਧਰ ਸਰਦਾਰ ਜੀ ਪਿੱਛੇ ਕੋਈ ਗੱਲ ਕਰ ਰਹੇ ਸੀ, ਪਤਾ ਨਹੀਂ ਕਿਤੇ ਜਾਣਾ ਸੀ ਉਹਨਾਂ ਨੇ, ਅਤੇ ਉਹ ਦੱਸ ਰਹੇ ਸੀ ਵੀ ਮੇਰੇ ਕੱਪੜੇ ਵਗੈਰਾ ਪੈਕ ਕਰ ਦਿਓ, ਮੇਰੇ ਡਰੈਸ ਪਾ ਦਿਓ ਬੈਗ 'ਚ। ਅਤੇ ਉਹਨਾਂ ਨੂੰ ਮੈਂ ਹੱਸ ਰਹੀ ਸੀ, ਮੈਂ ਕਿਹਾ ਕੈਮਰਾ ਚੱਲ ਰਿਹਾ, ਅਤੇ ਮੈਨੂੰ ਕਹਿੰਦੇ ਕਿਉਂ ਕੈਮਰਾ ਚਲਾ ਰੱਖਿਆ, ਅਤੇ ਮੈਨੂੰ ਨਹੀਂ ਦੱਸਿਆ ਪਹਿਲਾਂ। ਅਤੇ ਉਸ ਤੋਂ ਬਾਅਦ ਇੱਥੇ ਮੈਂ ਕੰਬਲ ਸੁੱਕ ਗਏ ਸੀ ਵਧੀਆ ਤਰੀਕੇ ਨਾਲ, ਆਪਾਂ ਤੈਅ ਤੂਹ ਲਾ ਕੇ ਰੱਖਤੇ ਸੀਗੇ ਅੰਦਰ। ਅਤੇ ਇਹ ਇੱਧਰ ਤੁਸੀਂ ਦੇਖ ਰਹੇ ਹੋ ਜਿੱਥੇ ਵੀਡੀਓ ਬਣ ਰਹੀ ਹੈ, ਇੱਥੇ ਪਰਾਲੀ ਪਈ ਹੈ ਕੰਧ ਦੇ ਉੱਪਰ, ਅਤੇ ਵਿੱਚ ਹੀ ਆ ਗਈ ਹੈ ਪਰਾਲੀ ਵੀ। ਡੈਡੀ ਹੋਰਾਂ ਨੇ ਪਰਾਲੀ ਲੈ ਰੱਖੀ ਹੈ ਅਤੇ ਹੁਣ ਇਹ ਜੋੜਨੀ ਹੈ, ਵੈਸੇ ਧੁੱਪ ਲਵਾ ਰਹੇ ਨੇ ਪਰਾਲੀ ਨੂੰ। ਅਤੇ ਸਾਡੇ ਏਰੀਏ 'ਚ ਪਰਾਲੀ ਬਹੁਤ ਜੁੜਦੀ ਹੈ, ਅਤੇ ਤੁਸੀਂ ਵੀ ਦੱਸਿਓ ਕਿਹੜੇ ਏਰੀਏ 'ਚ ਹੋਰ ਪਰਾਲੀ ਜੋੜਦੇ ਨੇ ਲੋਕੀ।
ਅਤੇ ਇੱਥੇ ਤਾਂ ਬਹੁਤ ਜ਼ਿਆਦਾ ਇਕੱਠੀ ਕਰ ਲੈਂਦੇ ਹੁਣ ਸਿਆਲ ਸਿਆਲ ਸਾਰੇ ਸਿਆਲ 'ਚ ਪਰਾਲੀ ਵੀ ਪਾਣੀ ਉਹਨਾਂ ਨੇ ਕੁਤਰ ਕੇ ਨਾਲ ਪੱਠਿਆਂ ਦੇ। ਅਤੇ ਉਸ ਤੋਂ ਬਾਅਦ ਮੈਂ ਕੰਬਲ ਵਗੈਰਾ ਰੱਖਤੇ ਸੀ ਅੰਦਰ ਅਤੇ ਫਿਰ ਹੋ ਗਿਆ ਸੀ ਇੱਥੇ ਸ਼ਾਮ ਕੁ ਦਾ ਟਾਈਮ। ਅਤੇ ਸ਼ਾਮ ਨੂੰ ਮੈਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਹਾਂ ਅਤੇ ਗੁਰਦੁਆਰਾ ਸਾਹਿਬ ਤੋਂ ਆਣ ਕੇ ਬਸ ਫਿਰ ਆਪਾਂ ਲੱਗ ਜਾਂਦੇ ਹੁੰਦੇ ਹਾਂ ਰਸੋਈ ਦੇ ਵਿੱਚ। ਅਤੇ ਉਸ ਤੋਂ ਬਾਅਦ ਬਸ ਫਿਰ ਦੋ ਤਿੰਨ ਘੰਟੇ ਮੇਰੇ ਪਾਰ ਹੋ ਜਾਂਦੇ ਨੇ। ਤੁਹਾਨੂੰ ਪਤਾ ਰਸੋਈ ਦੇ ਵਿੱਚ ਚਾਹੇ ਤੁਸੀਂ ਘਰ ਦੇ ਮੈਂਬਰ ਇੱਕ ਹੋ, ਦੋ ਹੋ, ਤਿੰਨ ਹੋ, ਕਿਉਂਕਿ ਚਲੋ ਇੱਕ ਤਾਂ ਅੱਜ ਕੱਲ੍ਹ ਸੁੱਖ ਨਾਲ ਕੋਈ ਨਾ ਹੀ ਹੋਵੇ ਰੱਬ ਕਰਕੇ ਇਕੱਲਾ ਮੈਂਬਰ ਘਰ ਦਾ। ਹੁਣ ਤੁਸੀਂ ਦੋ ਤਿੰਨ ਮੈਂਬਰ ਹੋ, ਜਿਵੇਂ ਜਸਨੂਰ ਹੈ, ਜਸਨੂਰ ਦੇ ਪਾਪਾ ਨੇ, ਮੈਂ ਵਾਂ, ਅਤੇ ਅਸੀਂ ਵੱਖਰੇ ਹਾਂ ਘਰ ਤੋਂ, ਹੈ ਨਾ ਜੀ। ਅਤੇ ਹੁਣ ਮਤਲਬ ਅਸੀਂ ਨੀਚੇ ਰਹਿੰਦੇ ਹਾਂ, ਉਹ ਉੱਪਰ ਰਹਿੰਦੇ ਨੇ ਮੇਰੇ ਸੱਸ ਸਹੁਰਾ ਦਿਓਰ ਦਰਾਣੀ ਸਾਰੇ ਜਣੇ। ਅਤੇ ਸਾਡਾ ਇੰਨਾ ਕੀ ਹੁੰਦਾ, ਵੈਸੇ ਤਾਂ ਲੋਕ ਕਈ ਵਾਰ ਕਹਿ ਦਿੰਦੇ ਨੇ ਲੈ ਤਿੰਨ ਤਾਂ ਜਣੇ ਹੋ ਤੁਸੀਂ, ਦੋ ਤਾਂ ਜਣੇ ਹੋ, ਤਿੰਨ ਵੀ ਨਹੀਂ ਦੋ ਜਣੇ ਹੋ ਕਹਿ ਦਿੰਦੇ ਨੇ ਐਵੇਂ ਵੀ ਕਿੰਨਾ ਕੁ ਕੰਮ ਹੋ ਜਾਂਦਾ ਹੈ ਨਾ। ਕੰਮ ਤਾਂ ਦੇਖੋ ਜੀ ਭਾਵੇਂ ਇੱਕ ਮੈਂਬਰ ਹੈ ਘਰ ਦਾ, ਭਾਵੇਂ ਦਸ ਜੀਅ ਨੇ, ਓਨਾ ਹੀ ਕੰਮ ਹੈ। ਹੁਣ ਜੇ ਸਬਜ਼ੀ ਆਪਾਂ ਬਣਾਉਣੀ ਹੈ, ਉਹ ਵੀ ਕਿਹੜਾ ਕੌਲੀ 'ਚ ਬਣ ਜਾਣੀ ਆ, ਉਹ ਵੀ ਬਣਨੀ ਤਾਂ ਕੜਾਹੀ 'ਚ ਹੀ ਹੈ ਜਾਂ ਦੌਰ ਤੌਣੇ 'ਚ ਬਣਨੀ ਹੈ ਨਾ। ਅਤੇ ਜੇ ਆਪਾਂ ਕੋਈ ਆਟਾ ਗੁੰਨਣਾ, ਉਹ ਕਿਹੜਾ ਕੌਲੀ 'ਚ ਗੁੰਨ ਲੈਣਾ ਆਪਾਂ, ਉਹ ਵੀ ਪਰਾਤ 'ਚ ਹੀ ਗੁੰਨਣਾ ਸਾਰਿਆਂ ਲਈ। ਅਤੇ ਬਾਕੀ ਸਾਰੇ ਕੰਮ ਉਨੇ ਹੀ ਹੋ ਜਾਂਦੇ ਨੇ, ਸਾਫ਼ ਸਫਾਈ ਦਾ, ਕੱਪੜੇ ਲੀੜੇ ਦਾ, ਹਰੇਕ ਚੀਜ਼ ਦਾ ਉਨਾ ਹੀ ਕੰਮ ਹੁੰਦਾ ਜੀ। ਤਾਂ ਬਸ ਕਹਿਣ ਦੀ ਗੱਲ ਹੋ ਜਾਂਦੀ ਹੈ ਵੀ ਦੋ ਜੀਅ ਆ, ਦੋ ਰੋਟੀਆਂ ਨੇ, ਹੈ ਨਾ ਜੀ। ਕੰਮ ਤਾਂ ਸੁੱਖ ਨਾਲ ਹੁਣ ਲੇਡੀਜ਼ ਨੂੰ ਪਤਾ ਹੁੰਦਾ ਵੀ ਕਿੰਨੇ ਕੰਮ ਹੁੰਦੇ ਨੇ ਘਰ ਦੇ। ਹੁਣ ਦੁੱਧ ਦੱਧ ਗਰਮ ਕਰਨਾ, ਮਲਾਈ ਕੱਢਣੀ, ਮੱਖਣ ਕੱਢਣਾ, ਘਿਓ ਵਗੈਰਾ ਕੱਢਣਾ, ਬਹੁਤ ਸਾਰੇ ਕੰਮ ਹੋਰ ਵੀ ਨੇ ਨਿੱਕੇ ਮੋਟੇ, ਭਾਂਡੇ ਟੀਂਡੇ ਸਾਂਭਣੇ, ਦੁੱਧ ਵਾਲੇ ਦੂਜੇ ਸਾਰੇ, ਹਰੇਕ ਤਰ੍ਹਾਂ ਦਾ ਕੰਮ ਹੁੰਦਾ। ਅਤੇ ਇੱਥੇ ਨਾ ਮੈਂ ਸ਼ਿਮਲਾ ਮਿਰਚ ਦੀ ਸਬਜ਼ੀ, ਮੈਨੂੰ ਸ਼ਿਮਲਾ ਮਿਰਚ ਪਈ ਦੇਖੀ ਸੀ, ਵੈਸੇ ਤਾਂ ਗੋਭੀ ਪਈ ਸੀ, ਮੇਰੀ ਸਲਾਹ ਸੀ ਗੋਭੀ ਦੇ ਸਵੇਰੇ ਪਰੌਂਠੇ ਬਣਾਉਂਗੀ, ਇਸ ਕਰਕੇ ਫਿਰ ਮੈਂ ਕਿਹਾ ਵੀ ਹੁਣ ਹੁਣ ਵਾਸਤੇ ਬਸ ਵੀ ਡੰਗ ਸਾਰਨਾ ਹੁੰਦਾ ਅਤੇ ਹੁਣ ਸ਼ਿਮਲਾ ਮਿਰਚ ਬਣਾ ਲੈਂਦੇ ਹਾਂ ਥੋੜ੍ਹੀ ਜਿਹੀ। ਅਤੇ ਡੇਢ ਕੁ, ਵੈਸੇ ਮੈਂ ਸ਼ਿਮਲਾ ਮਿਰਚ ਲੈ ਕੇ ਰੱਖਦੀ ਹੁੰਦੀ ਹਾਂ, ਡੇਢ ਕੁ ਪੀਸ ਮੈਂ ਕੱਟ ਲਿਆ ਸੀ, ਇੱਕ ਸ਼ਿਮਲਾ ਮਿਰਚ ਮੈਂ ਰੱਖੀ ਆ, ਕਿਉਂਕਿ ਕਈ ਵਾਰ ਮੇਰੇ ਘਰ 'ਚ ਔਡਰ ਹੋ ਜਾਂਦਾ ਫਟਾਫਟ ਨਾਲ ਦੀ ਨਾਲ, ਨਿਊਡਲਸ ਬਣਾ ਦਿਉ ਅਤੇ ਪਾਸਤਾ ਬਣਾ ਦਿਉ, ਮੈਕਰੋਨੀ ਬਣਾ ਦਿਉ। ਅਤੇ ਫਿਰ ਪਾਸਤਾ ਨਿਊਡਲਸ ਵਗੈਰਾ ਲਈ ਮੈਨੂੰ ਨਾ ਜਿਹੜੀ ਸ਼ਿਮਲਾ ਮਿਰਚ ਆ ਬਹੁਤ ਹੀ ਵਧੀਆ ਲੱਗਦੀ ਆ, ਉਹਦੇ 'ਚ ਉਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਬਣਨ ਤੋਂ ਬਾਅਦ ਬਿਲਕੁਲ ਜਿਵੇਂ ਆਪਾਂ ਮਾਰਕੀਟ 'ਚ ਨਹੀਂ ਖਾਂਦੇ ਵੀ ਬਾਜ਼ਾਰ ਵਾਲੀ, ਉਸ ਟਾਈਪ ਦੀ ਉਹ ਲੱਗਦੀ ਆ ਉਹ ਚੀਜ਼, ਹੈ ਨਾ। ਇਸ ਕਰਕੇ ਮੈਂ ਸ਼ਿਮਲਾ ਮਿਰਚ ਹਮੇਸ਼ਾ ਆਪਣੀ ਫਰਿੱਜ 'ਚ ਤਕਰੀਬਨ ਰੱਖਣੀ ਹੀ ਰੱਖਣੀ ਆ ਲੈ ਕੇ। ਅਤੇ ਹੋਰ ਵੀ ਸਬਜ਼ੀਆਂ ਜੇ ਕੋਈ ਆਪਾਂ ਨੂੰ ਵਧੀਆ ਮਿਲ ਜਾਂਦੀ ਤਾਂ ਉਹ ਵੀ ਪਾ ਦਈਦੀ ਆ। ਵੈਸੇ ਸ਼ਿਮਲਾ ਮਿਰਚ, ਟਮਾਟਰ, ਲਸਣ, ਅਦਰਕ ਵਗੈਰਾ ਤਾਂ ਇਹ ਚੀਜ਼ਾਂ 'ਚ ਇਹਨਾਂ 'ਚ ਚਾਈਨੀਜ਼ ਫੂਡ 'ਚ ਜਾਂਦੀਆਂ ਹੀ ਜਾਂਦੀਆਂ ਨੇ। ਅਤੇ ਮੇਰੇ ਹਸਬੈਂਡ ਨੂੰ ਅਤੇ ਮੇਰੇ ਬੇਟੇ ਨੂੰ ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਨੇ। ਅਤੇ ਘਰ ਦੇ ਕਹਿਣਗੇ, ਉਹਨਾਂ ਨੇ ਕਈ ਵਾਰ ਜਦੋਂ ਆਉਣਾ ਵੀ ਹੁੰਦਾ ਘਰ ਤਾਂ ਉਸ ਟਾਈਮ ਪਹਿਲਾਂ ਹੀ ਫੋਨ ਕਰ ਦੇਣਗੇ ਕੀ ਸਬਜ਼ੀ ਬਣਾਈ ਹੈ, ਅਤੇ ਉਹਨਾਂ ਨੂੰ ਸਬਜ਼ੀ ਦੱਸੋ, ਨਹੀਂ ਬਸ ਇਹਦੇ ਨਾਲ ਨਾ ਮੈਨੂੰ ਨਿਊਡਲਸ ਬਣਾ ਦੇ, ਇਹਦੇ ਨਾਲ ਮੈਨੂੰ ਪਾਸਤਾ ਬਣਾ ਦੇ। ਮੈਂ ਕਿਹਾ ਜੀ ਚਲੋ ਠੀਕ ਹੈ ਬਣਾ ਦਿੰਦੀ ਹਾਂ। ਟਾਈਮ ਹੁੰਦਾ ਜਦੋਂ ਜਿਵੇਂ ਦਾ ਉਵੇਂ ਦਾ ਫਿਰ ਚੀਜ਼ ਅਗਲੇ ਨੂੰ ਬਣਾ ਦਈਦੀ ਹੈ।
ਫਿਰ ਮੈਂ ਇੱਥੇ ਦੁੱਧ ਵੀ ਆ ਗਿਆ ਸੀ, ਤਾਂ ਦੁੱਧ ਵੀ ਨਾਲ ਦੀ ਨਾਲ ਆਪਾਂ ਰੱਖਤਾ ਸੀ ਇੰਡਕਸ਼ਨ 'ਤੇ ਗਰਮ ਕਰਨਾ। ਇੰਡਕਸ਼ਨ 'ਤੇ ਬਹੁਤ ਵਧੀਆ ਦੁੱਧ ਗਰਮ ਹੋ ਜਾਂਦਾ ਅਤੇ ਸਿਰਫ ਸਟੀਲ ਦੇ ਭਾਂਡੇ ਰੱਖੇ ਜਾਂਦੇ ਨੇ। ਇਹ ਵਾਲਾ ਜਿਹੜਾ ਪਤੀਲਾ ਸੀ, ਅਸੀਂ ਤਾਂ ਪਤੀਲਾ ਹੀ ਕਹਿੰਦੇ ਹਾਂ, ਤੁਸੀਂ ਕੀ ਕਹਿੰਦੇ ਹੋ ਸਗਲਾ ਵਗੈਰਾ ਦੱਸਿਓ ਮੈਨੂੰ। ਅਤੇ ਇਹ ਪਤੀਲਾ ਨਾ ਮੈਨੂੰ ਮੰਮੀ ਹੋਰਾਂ ਨੇ ਦਿੱਤਾ ਸੀ ਵਿਆਹ ਟਾਈਮ, ਅਤੇ ਸਮਝ ਲਓ ਹੈ ਨਾ ਮੇਰੇ ਭਾਂਡਿਆਂ 'ਚ ਆਇਆ ਸੀ। ਅਤੇ ਉਸ ਟਾਈਮ ਨਾ ਇਹਦਾ ਥੱਲਾ ਸੀ ਜਿਹੜਾ ਬਿਲਕੁਲ ਪਲੇਨ ਸੀ। ਕਈਆਂ ਦੇ ਹੁੰਦੇ ਨੇ ਜਿਵੇਂ ਗੋਲਾਈ 'ਚ ਹੁੰਦੇ ਨੇ ਹੈ ਨਾ, ਉਹ ਟਿਕ ਜਾਂਦੇ ਨੇ ਗੈਸ ਵਗੈਰਾ 'ਤੇ, ਇਹ ਟਿਕਦਾ ਨਹੀਂ ਸੀ ਹੁੰਦਾ। ਮੈਨੂੰ ਮੈਂ ਕਵਾਂ ਕਰਾਂ ਮੰਮੀ ਇਹ ਕੀ ਦੇ ਤਾ ਹੈ ਨਾ, ਦੱਸ ਲੈ। ਮੈਂ ਕਿਹਾ ਇਹ ਤਾਂ ਕਿਸੇ ਕੰਮ ਵੀ ਨਹੀਂ ਆਉਣਾ। ਅਤੇ ਕਿੰਨੇ ਸਾਲ ਨਾ ਇਹ ਐਵੇਂ ਪਿਆ ਰਿਹਾ ਪਿਆ ਰਿਹਾ, ਕਿਸੇ ਕੰਮ ਨਾ ਆਇਆ, ਨਾ ਮੈਂ ਇਹਨੂੰ ਯੂਜ਼ ਕੀਤਾ। ਇਹ ਨਾ ਜਦੋਂ ਗੈਸ 'ਤੇ ਰੱਖਣਾ ਕਰਨਾ, ਮੈਨੂੰ ਐਂ ਹੋਣਾ ਕਰਨਾ ਵੀ ਇਹਨੇ ਤਿਲਕ ਜੇਗਾ, ਵੀ ਤਿਲਕ ਨਾ ਜਾਵੇ ਹੈ ਨਾ ਕਿਤੇ, ਅਤੇ ਮੈਂ ਇਹਨੂੰ ਕੱਢਿਆ ਹੀ ਨਹੀਂ ਕਿੰਨਾ ਚਿਰ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਤਿੰਨ ਕੁ ਸਾਲ, ਤਿੰਨ ਚਾਰ ਸਾਲ ਹੋ ਗਏ ਨੇ ਇੰਡਕਸ਼ਨ ਲਿਆਂਦਾ ਚੁੱਲ੍ਹਾ ਹੈ ਨਾ, ਇੰਡਕਸ਼ਨ ਚੁੱਲ੍ਹਾ, ਅਤੇ ਉਸ ਟਾਈਮ ਨਾ ਉਹਨਾਂ ਨੇ ਕਿਹਾ ਵੀ ਇਹਦੇ 'ਤੇ ਸਿਰਫ ਸਟੀਲ ਦਾ ਭਾਂਡਾ ਚੱਲਣਾ। ਅਤੇ ਉਸ ਟਾਈਮ ਇਹਦੀ ਵਾਰੀ ਆ ਗਈ ਬਸ ਫਿਰ ਬਾਹਰ ਕੱਢਣ ਦੀ ਥੈਲਿਆਂ 'ਚੋਂ, ਬੈੱਡ 'ਚ ਪਏ ਸੀ, ਫਿਰ ਮੈਂ ਕੱਢਿਆ ਇਹਨੂੰ। ਅਤੇ ਲਓ ਜੀ ਉਸ ਟਾਈਮ ਦਾ ਜਿਉਂ ਹੁਣ ਮੈਂ ਯੂਜ਼ ਕਰ ਰਹੀ ਹਾਂ, ਹੁਣ ਦੁੱਧ ਇਹਦੇ 'ਚ ਹੀ ਗਰਮ ਹੁੰਦਾ ਅਤੇ ਇਹੀ ਇੰਡਕਸ਼ਨ ਦੇ ਉੱਪਰ ਚੱਲਦਾ ਅਤੇ ਬਹੁਤ ਵਧੀਆ ਦੁੱਧ ਨੂੰ ਮਲਾਈ ਆ ਜਾਂਦੀ ਹੈ ਮੋਟੀ, ਵਧੀਆ ਗਰਮ ਹੋ ਜਾਂਦਾ ਇਹਦੇ 'ਚ। ਅਤੇ ਮੈਂ ਇੱਕ ਜਾਲੀ ਵੀ ਲਿਆਂਦੀ ਹੋਈ, ਜਾਲੀ ਉੱਪਰ ਦੇ ਦਈਦੀ ਹੈ ਅਤੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਮਲਾਈ ਸੁੱਖ ਨਾਲ ਵਾਧੂ ਆ ਜਾਂਦੀ ਹੈ ਦੁੱਧ ਦੀ, ਅਤੇ ਲਾ ਲਈ ਦੀ ਹੈ। ਫਿਰ ਆਪਾਂ ਘਰ ਦੇ ਘਿਓ ਵਗੈਰਾ, ਮੱਖਣ ਵਗੈਰਾ ਕੱਢ ਲੈਂਦੇ ਹਾਂ। ਅਤੇ ਨਾਲ ਹੀ ਮੈਂ ਦੁੱਧ ਗਰਮ ਰੱਖਤਾ ਅਤੇ ਇੰਨੇ 'ਚ ਆਪਣੀ ਸਬਜ਼ੀ ਵਗੈਰਾ ਵੀ ਕੱਟੀ ਗਈ ਸੀ, ਅਤੇ ਫਿਰ ਮੈਂ ਨਾਲ ਹੀ ਕੜਾਹੀ ਚਾੜ੍ਹਤੀ ਸੀ। ਫਿਰ ਮੈਨੂੰ ਇਹ ਸੀ ਵੀ ਫਟਾਫਟ ਮੈਂ ਹੁਣ ਸਬਜ਼ੀ ਬਣਾ ਲਾਂ ਸਰਦਾਰ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਫਿਰ ਜੇ ਉਹ ਆ ਜਾਂਦੇ ਨੇ ਨਾ ਫਿਰ ਰੌਲਾ ਜਿਹਾ ਪਾਉਣ ਲੱਗ ਜਾਂਦੇ ਨੇ। ਕਈ ਵਾਰ ਉਹਨਾਂ ਨੂੰ ਭੁੱਖ ਜ਼ਿਆਦਾ ਲੱਗੀ ਹੁੰਦੀ ਹੈ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਮੈਨੂੰ ਫਟਾਫਟ ਰੋਟੀ ਮਿਲ ਜੇ। ਵੈਸੇ ਪਤਾ ਨਹੀਂ ਇਹ ਕੀ ਗੱਲ ਹੈ, ਜਦੋਂ ਰੋਟੀ ਪੱਕੀ ਹੋਵੇ ਨਾ ਉਹਨਾਂ ਦੇ ਆਉਣ ਤੋਂ ਪਹਿਲਾਂ, ਇਹ ਮੈਂ ਦੇਖਿਆ ਹੋਇਆ, ਕਦੀ ਨਹੀਂ ਖਾਣਗੇ, ਕਦੀ ਵੀ। ਮੈਂ ਕਈ ਵਾਰ ਨਾ ਹੱਸਦੀ ਹੁੰਦੀ ਹਾਂ, ਮੈਂ ਕਿਹਾ ਹੁਣ ਤੁਸੀਂ ਰੋਟੀ ਖਾ ਲਓ, ਨਹੀਂ ਮੈਂ ਠਹਿਰ ਕੇ ਖਾਂਦਾ, ਨਹੀਂ ਮੈਂ ਨਹਾ ਕੇ ਖਾਂਦਾ, ਹੈ ਨਾ। ਜਾਂ ਫਿਰ ਮੁੰਡੇ ਨਾ ਖੇਡਦੇ ਨੇ ਇੱਥੇ ਸਾਡੇ ਪਿੰਡ ਗਰਾਊਂਡ ਬਣਿਆ ਹੋਇਆ ਅਤੇ ਰਾਤ ਨੂੰ ਲਾਈਟਾਂ ਲਾਈਆਂ ਹੋਈਆਂ ਨੇ, ਉੱਥੇ ਬਾਸਕਟਬਾਲ ਖੇਲਣ ਲੱਗ, ਵਾਲੀਬਾਲ ਵਾਲੀਬਾਲ ਖੇਡਣ ਚਲੇ ਜਾਂਦੇ ਨੇ। ਅਤੇ ਇਹ ਸਰਦਾਰ ਜੀ ਵੀ ਕਈ ਵਾਰ ਜਦੋਂ ਟਾਈਮ ਨਾਲ ਆ ਜਾਣ ਤਾਂ ਫਿਰ ਇਹ ਵੀ ਚਲੇ ਜਾਂਦੇ ਨੇ ਉੱਥੇ ਖੇਡਣ। ਅਤੇ ਵੈਸੇ ਤਾਂ ਮੈਂ ਇੱਕ ਗੱਲ ਨੋਟ ਕੀਤੀ ਹੋਈ ਹੈ, ਜਦੋਂ ਤਾਂ ਮੈਂ ਇਹਨਾਂ ਦੇ ਆਉਣ ਤੋਂ ਪਹਿਲਾਂ ਰੋਟੀ ਪਾਣੀ ਬਣਾ ਦਾਂ, ਫਿਰ ਇਹਨਾਂ ਨੂੰ ਮੈਂ ਕਹਾਂ ਵੀ ਰੋਟੀ ਖਾ ਲਓ, ਕਦੀ ਨਹੀਂ ਖਾਣਗੇ। ਮੈਂ ਆ ਕੇ ਖਾਂਦਾ, ਮੈਂ ਨਹਾ ਕੇ ਖਾਂਦਾ, ਮੈਂ ਖੜ੍ਹ ਜਾ ਹਜੇ, ਹਜੇ ਟਾਈਮ ਨਹੀਂ ਹੋਇਆ। ਅਤੇ ਜੇ ਮੈਂ ਰੋਟੀ ਨਾ ਬਣਾਈ ਹੋਵੇ ਕਈ ਵਾਰ ਹੈ ਨਾ ਜੀ, ਲੇਟ ਹੋ ਜਾਈਦਾ, ਵੀ ਲੇਟ ਨਹੀਂ, ਮੈਨੂੰ ਇਹ ਹੁੰਦਾ ਵੀ ਚੱਲ ਜਦੋਂ ਆਉਣਗੇ ਉਦੋਂ ਬਣਾ ਦਾਂਗੀ ਹੈ ਨਾ। ਅਤੇ ਕਦੀ ਨਹੀਂ ਇਹਨਾਂ ਨੇ ਕਿਹਾ ਵੀ ਚੱਲ ਕੋਈ ਨਹੀਂ ਹੁਣ ਬਣਾ ਲੈ, ਫਿਰ ਰੌਲਾ ਪਾਉਣ ਲੱਗ ਜਾਣਗੇ। ਕਈ ਵਾਰ ਤਾਂ ਬਸ ਬਹਾਨਾ ਹੀ ਚਾਹੀਦਾ ਹੁੰਦਾ ਕਹਿੰਦੇ ਨੇ ਬੰਦਿਆਂ ਨੂੰ ਤਾਂ, ਫਿਰ ਰੌਲਾ ਪਾਉਣ ਲੱਗ ਜਾਣਗੇ, ਲੈ ਹਜੇ ਤੱਕ ਰੋਟੀ ਨਹੀਂ ਬਣੀ, ਹਜੇ ਤੱਕ ਰੋਟੀ ਨਹੀਂ ਬਣੀ। ਅਤੇ ਮੈਂ ਕਿਹਾ ਜਦੋਂ ਬਣੀ ਹੁੰਦੀ ਉਦੋਂ ਕਿਹੜਾ ਤੁਸੀਂ ਟਾਈਮ ਨਾਲ ਖਾ ਲੈਂਦੇ ਹੋ। ਕਦੀ ਵੀ ਇਹਨਾਂ ਦਾ ਪਤਾ ਨਹੀਂ ਇਹੀ ਸਿਸਟਮ ਹੈ, ਯਾਨੀ ਕਿ ਹਮੇਸ਼ਾ ਲੇਡੀਜ਼ ਨੂੰ ਟੋਕਣਾ ਹੀ ਟੋਕਣਾ ਹੈ, ਹੁਣ ਤੂੰ ਅੱਜ ਜਲਦੀ ਬਣਾ ਲਈ, ਹੁਣ ਤੂੰ ਅੱਜ ਲੇਟ ਕਰ ਲਈ। ਪਤਾ ਨਹੀਂ ਐਵੇਂ ਹੁੰਦਾ ਮੇਰੇ ਨਾਲ ਤਾਂ ਕਾਫੀ ਵਾਰ। ਜੇ ਤਾਂ ਮੈਂ ਪਹਿਲਾਂ ਬਣਾ ਕੇ ਰੱਖਦਾ ਕਦੀ ਨਹੀਂ ਖਾਣਗੇ, ਅਤੇ ਜੇ ਮੈਂ ਬਣਾ ਰਹੀ ਹੋਵਾਂ ਲੈ ਕਹਿਣਗੇ ਹੁਣ ਤੱਕ ਹਜੇ ਰੋਟੀ ਬਣਾ ਰਹੀ ਹੈ। ਅਤੇ ਮੈਂ ਕਹਿ ਦਿੰਦੀ ਹੁੰਦੀ ਹਾਂ ਵੀ ਤੁਹਾਡੇ ਲਈ ਹੀ ਗਰਮ ਗਰਮ ਬਣਾ ਰਹੀ ਹਾਂ, ਆਪੇ ਤਾਂ ਖਾਂਦੇ ਨਹੀਂ ਹੈਗੇ ਮੁੜ ਕੇ, ਲੈ ਤੂੰ ਬਣਾ ਕੇ ਰੱਖ ਦਿੰਦੀ ਮੈਂ ਖਾ ਲੈਂਦਾ। ਮੈਂ ਕਿਹਾ ਠੀਕ ਹੈ ਕੋਈ ਨਹੀਂ, ਮੈਂ ਹੁਣ ਅੱਗੋਂ ਤੋਂ ਐਵੇਂ ਕਰਿਆ ਕਰਾਂਗੀ। ਇਹ ਹਮੇਸ਼ਾ ਹੀ ਐਵੇਂ ਹੁੰਦਾ ਬਸ, ਜਦੋਂ ਬਣਾ ਦਿਓ ਕਦੀ ਨਹੀਂ ਖਾਣਗੇ, ਅਤੇ ਅੱਗੇ ਪਿੱਛੇ ਰੌਲਾ ਪਾਉਣਗੇ ਫਿਰ। ਫਿਰ ਇਹ ਵਾਲੀਬਾਲ ਖੇਡਣ ਚਲੇ ਜਾਂਦੇ ਨੇ ਅਤੇ ਫਿਰ ਉੱਥੋਂ ਆਣ ਕੇ ਆਪਣਾ ਮੂੰਹ ਹੱਥ ਵਗੈਰਾ ਧੋਂਦੇ ਨੇ ਜਾਂ ਫਿਰ ਨਹਾਉਂਦੇ ਨੂੰਦੇ ਨੇ ਅਤੇ ਫਿਰ ਆਣ ਕੇ ਰੋਟੀ ਖਾਂਦੇ ਨੇ। ਉਹਨਾਂ ਟਾਈਮ ਤੱਕ ਸਾਡਾ ਦਸ ਕੁ ਵੱਜ ਜਾਂਦੇ ਨੇ ਅਤੇ ਬਿਗ ਬੋਸ ਵਗੈਰਾ ਵੀ ਸ਼ੁਰੂ ਹੋ ਜਾਂਦਾ, ਕਿਉਂਕਿ ਬਿਗ ਬੋਸ ਮੈਂ ਦੇਖਦੀ ਹਾਂ। ਇਸ ਕਰਕੇ ਮੈਨੂੰ ਇਹ ਹੁੰਦਾ ਵੀ ਉਹਦੇ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਕੰਮ ਆਪਣੇ ਨਿਬੇੜ ਲਾਂ। ਅਤੇ ਇੱਥੇ ਮੈਂ ਸਬਜ਼ੀ ਨੂੰ ਵੀ ਲਾ ਤਾ ਸੀ ਤੜਕਾ ਅਤੇ ਨਾਲ ਦੀ ਨਾਲ ਦੁੱਧ ਵੀ ਆਪਣਾ ਹੋ ਰਿਹਾ ਸੀ ਗਰਮ। ਅਤੇ ਫਿਰ ਮੈਨੂੰ ਇਹ ਹੁੰਦਾ ਵੀ ਜਦੋਂ ਮੈਂ ਸਬਜ਼ੀ ਧਰਤੀ ਆ ਨਾ, ਕੋਲ ਛਿੱਟੇ ਵਗੈਰਾ ਅਤੇ ਤੇਲ ਘਿਓ ਦੇ ਜਿਹਦੇ ਵੀ ਪੈ ਜਾਂਦੇ ਨੇ ਅਤੇ ਨਾਲੇ ਪਾਣੀ ਪੂਣੀ ਦੇ ਜਾਂ ਆਪਾਂ ਚੀਜ਼ਾਂ ਚੂਜ਼ਾਂ ਕੱਟਦੇ ਹਾਂ ਤਾਂ ਹੈ ਨਾ ਗੰਦਗੀ ਜਿਹੀ ਹੋ ਜਾਂਦੀ ਹੈ ਸਲਫ 'ਤੇ, ਅਤੇ ਫਿਰ ਮੈਂ ਨਾਲ ਦੀ ਨਾਲ ਸਲਫ 'ਤੇ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਅਤੇ ਇੰਨੇ 'ਚ ਆਪਣੀ ਸਬਜ਼ੀ ਵੀ ਹੋ ਗਈ ਸੀ ਰੈਡੀ। ਅਤੇ ਵੈਸੇ ਤਾਂ ਸਬਜ਼ੀ ਬਹੁਤ ਟੇਸਟੀ ਬਣੀ ਸੀ ਅਤੇ ਜਸਨੂਰ ਨੂੰ ਵੀ ਬਹੁਤ ਪਸੰਦ ਹੈ। ਸ਼ਿਮਲਾ ਮਿਰਚ ਉਹ ਕੱਢ ਦਿੰਦਾ ਵਿੱਚੋਂ ਅਤੇ ਆਲੂ ਆਲੂ ਖਾ ਲੈਂਦਾ। ਅਤੇ ਅੱਜ ਕੱਲ੍ਹ ਧਨੀਆ ਬਹੁਤ ਆ ਰਿਹਾ ਹੁਣ ਤਾਂ ਸੁੱਖ ਨਾਲ, ਅਤੇ ਧਨੀਆ ਪਾ ਤਾ ਸੀ ਅਤੇ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣੀ ਸੀ। ਆਪਣੀ ਸਬਜ਼ੀ ਹੋ ਗਈ ਸੀ ਰੈਡੀ। ਅਤੇ ਸਲਫ ਜਿਹੜੀ ਹੈ, ਜਿਹੜੀ ਸਲਫ 'ਤੇ ਆਪਾਂ ਕੱਪੜਾ ਮਾਰਦੇ ਹਾਂ, ਵੈਸੇ ਤਾਂ ਇਹ ਸੀਮੈਂਟਡ ਹੈ, ਇਹਦੇ 'ਤੇ ਕੋਈ ਟਾਈਲਸ ਵਗੈਰਾ ਨਹੀਂ ਲੱਗੀਆਂ ਹੋਈਆਂ। ਅਤੇ ਜਿਹੜਾ ਤੁਸੀਂ ਵਾਲਪੇਪਰ ਦੇਖਦੇ ਹੁੰਦੇ ਹੋ ਇਹਦੇ 'ਤੇ ਵਾਈਟ ਕਲਰ ਦਾ, ਉਹ ਵਾਲਪੇਪਰ ਮੈਂ ਫਲਿੱਪਕਾਰਟ ਤੋਂ ਮੰਗਵਾਇਆ ਹੋਇਆ ਸੀ ਅਤੇ ਜਦੋਂ ਆਪਾਂ ਦੀਵਾਲੀ ਵਗੈਰਾ ਦੀਆਂ ਸਫਾਈਆਂ ਕਰਦੇ ਹੁੰਦੇ ਹਾਂ ਅਤੇ ਉਸ ਟਾਈਮ ਮੈਂ ਉਹ ਨਵਾਂ ਲਾ ਤਾ ਸੀ। ਪਹਿਲਾਂ ਵੀ ਮੈਂ ਮੰਗਵਾ ਕੇ ਲਾਇਆ ਹੋਇਆ ਸੀ, ਦੋ ਤਿੰਨ ਸਾਲ ਮੇਰਾ ਵਧੀਆ ਕੱਢ ਗਿਆ ਸੀ। ਅਤੇ ਹੁਣ ਵੀ ਜੇ ਇਹਦੇ 'ਤੇ ਕੱਟ ਵਗੈਰਾ ਨਾ ਪਵੇ, ਜੇ ਆਪਾਂ ਇਹਨੂੰ ਦੇਖ ਕੇ, ਯਾਨੀ ਕਿ ਜਿਵੇਂ ਇੱਕ ਹੱਥ ਰਸੋਈ ਹੈ ਹੈ ਨਾ, ਫਿਰ ਤਾਂ ਇਹ ਬਹੁਤ ਵਧੀਆ ਕੱਢਦਾ। ਜੇ ਤੁਸੀਂ ਦੋ ਤਿੰਨ ਜਣੇ ਹੋ ਰਸੋਈ 'ਚ ਕੰਮਕਾਰ ਕਰਨ ਵਾਲੇ, ਤੁਹਾਨੂੰ ਹੈ ਨਾ ਕਈਆਂ ਨੂੰ ਨਹੀਂ ਪਤਾ ਲੱਗਦਾ, ਕੋਈ ਕੱਟ ਵਗੈਰਾ ਪੈ ਗਿਆ ਕਰਦ ਦਾ ਜਾਂ ਕਿਸੇ ਚੀਜ਼ ਦਾ, ਅਤੇ ਉੱਥੇ ਹੀ ਉਹ ਫਟਣਾ ਸ਼ੁਰੂ ਹੋ ਜਾਂਦਾ। ਅਤੇ ਬਸ ਇਹ ਚੀਜ਼ ਆ ਵੀ ਇਹਦੀ ਥੋੜ੍ਹੀ ਜਿਹੀ ਸੰਭਾਲ ਇੰਨੀ ਕੁ ਹੁੰਦੀ ਹੈ। ਜਿਹੜੀ ਗੈਸ ਵਾਲੀ ਸਾਈਡ ਅਤੇ ਇੰਡਕਸ਼ਨ ਵਾਲੀ ਸਾਈਡ ਆ, ਮੇਰੀ ਬਿਲਕੁਲ ਸੈੱਟ ਹੈ, ਕਿਉਂਕਿ ਉੱਥੇ ਨਾ ਤਾਂ ਕੋਈ ਕਟਿੰਗ ਕੁਟਿੰਗ ਮੈਂ ਕਰਦੀ ਹਾਂ ਉੱਪਰ ਉਹਦੇ ਹੈ ਨਾ, ਅਤੇ ਨਾ ਹੀ ਕੋਈ ਨੁਕੀਲੀ ਚੀਜ਼ ਧਰਦੀ ਹਾਂ। ਅਤੇ ਇੱਧਰ ਭਾਂਡਿਆਂ ਵਾਲੀ ਸਾਈਡ ਨਾ ਮੈਂ ਮਤਲਬ ਕਈ ਵਾਰ ਭਾਂਡੇ ਭੂੰਡੇ ਮਾਂਜੀ ਦੇ ਨੇ ਹੈ ਨਾ ਰੱਖ ਕੇ, ਉਹ ਥੋੜ੍ਹੀ ਜਿਹੀ ਰਗੜ ਵਗੈਰਾ ਲੱਗ ਜਾਂਦੀ, ਤਾਂ ਸੁਰਾਖ ਜਿਹੇ ਹੋ ਜਾਂਦੇ ਨੇ। ਅਤੇ ਇਹਦੇ ਵਿੱਚ ਨਾ ਪਾਣੀ ਜਾਣ ਲੱਗ ਗਿਆ ਸੀ। ਪਾਣੀ ਜਦੋਂ ਨੀਚੇ ਰੁਕਣ ਲੱਗ ਗਿਆ ਤਾਂ ਉਹ ਸਮੈਲ ਜਿਹੀ ਹੋਰ ਤਰ੍ਹਾਂ ਦੀ ਆਉਣ ਲੱਗ ਗਈ ਸੀ। ਇਸ ਕਰਕੇ ਨਾ ਮੈਂ ਇੱਧਰੋਂ ਥੋੜ੍ਹਾ ਥੋੜ੍ਹਾ ਨਾਲੋਂ ਹੁਣ ਉਤਾਰਨਾ ਸ਼ੁਰੂ ਕਰਤਾ। ਮੈਨੂੰ ਇਹ ਹੈ ਵੀ ਚੱਲ ਸਮੈਲ ਜਿਹੀ ਨਾ ਆਵੇ ਅਤੇ ਗੰਦਗੀ ਜਿਹੀ ਨਾ ਰਹੇ, ਅਤੇ ਇਸ ਕਰਕੇ ਮੈਂ ਉਤਾਰ ਕੇ ਅਤੇ ਹੁਣ ਕੱਪੜਾ ਹੀ ਮਾਰ ਦਿੰਦੀ ਹਾਂ ਸਲਫ 'ਤੇ ਇੰਨੀ ਕੁ ਸਾਈਡ 'ਤੇ। ਅਤੇ ਇੱਧਰ ਆਪਣੇ ਭਾਂਡੇ ਭੂੰਡੇ ਵੀ ਪਏ ਸੀ ਥੋੜ੍ਹੇ ਜਿਹੇ, ਅਤੇ ਉਹ ਵੀ ਆਪਾਂ ਕਲੀਨ ਕਰਨ ਲੱਗ ਗਏ ਸੀ। ਅਤੇ ਸਬਜ਼ੀ ਵਗੈਰਾ ਬਣ ਗਈ ਹੈ ਅਤੇ ਨਾਲੇ ਦੁੱਧ ਗਰਮ ਹੋ ਗਿਆ। ਅਤੇ ਇੱਥੇ ਨਾਲ ਆਪਣੇ ਜਿਹੜੇ ਰੱਖੇ ਹੋਏ ਨੇ ਦਰਵੇਸ਼ ਕੁੱਤਾ ਇੱਕ ਰੱਖਿਆ ਹੋਇਆ ਆਪਾਂ, ਬੂਜ਼ੋ ਉਹਦਾ ਨਾਮ ਹੈ, ਅਤੇ ਇੱਕ ਬਾਹਰਲੇ ਕੁੱਤੇ ਨੇ ਥੋੜ੍ਹੇ ਜਿਹੇ, ਯਾਨੀ ਕਿ ਇੱਕ ਕੁੱਤੀ ਹੁੰਦੀ ਹੈ ਅਵਾਰਾ, ਉਹਨੂੰ ਦੁੱਧ ਪਾਈਦਾ, ਉਹਦੇ ਬੱਚਿਆਂ ਨੂੰ ਪਾਈਦਾ ਸੀ। ਹੁਣ ਤਾਂ ਉਹਦੇ ਬੱਚੇ ਵਿਚਾਰੇ ਮਰ ਮੁਰ ਗਏ ਨੇ, ਕੋਈ ਇੱਕ ਅੱਧਾ ਕੋਈ ਲੈ ਗਿਆ ਅਤੇ ਬਾਕੀ ਵਿਚਾਰੇ ਨਹੀਂ ਰਹੇ ਹੁਣ। ਵੈਸੇ ਉਹਨਾਂ ਨੂੰ ਦੁੱਧ ਪਾਉਣਾ ਅਤੇ ਉਹਨਾਂ ਦੀ ਸੇਵਾ ਸੰਭਾਲ ਕਰਨਾ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਸੀ, ਔਰ ਇੱਕ ਆਵਾਜ਼ 'ਤੇ ਮੇਰੀ 'ਤੇ ਭੱਜੇ ਆਉਂਦੇ ਸੀ ਉਹ।
ਅਤੇ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀ। ਹੁਣ ਉਹਨਾਂ ਦੀ ਮਾਂ ਰਹਿ ਗਈ ਹੈ ਇਕੱਲੀ ਅਤੇ ਗੁਆਂਢੀਆਂ ਦੇ ਕੁੱਤੇ ਨੇ ਦੋ, ਉਹ ਵੀ ਕਈ ਵਾਰ ਜਦੋਂ ਮੈਂ ਇਹਨਾਂ ਨੂੰ ਦੁੱਧ ਪਾਉਣ ਜਾਵਾਂ ਉਹ ਵੀ ਆ ਜਾਂਦੇ ਹੁੰਦੇ ਨੇ, ਥੋੜ੍ਹਾ ਬਹੁਤਾ ਉਹਨਾਂ ਨੂੰ ਵੀ ਪਾ ਦਿੰਦਾ। ਵੈਸੇ ਤਾਂ ਦੁੱਧ ਆਪਣਾ ਮੁੱਲ ਦਾ, ਪਰ ਫਿਰ ਵੀ ਚਲੋ ਕੋਈ ਨਹੀਂ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੋਇਆ। ਕਹਿੰਦੇ ਨਹੀਂ ਹੁੰਦੇ ਬੰਦਾ ਤਾਂ ਰੱਜਦਾ ਹੀ ਨਹੀਂ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਹੁਤ ਕੁਛ ਦਿੱਤਾ ਹੋਇਆ, ਇੰਨੇ ਕੁ ਦੁੱਧ ਪਾਉਣ ਨਾਲ ਕੁਛ ਨਹੀਂ ਹੁੰਦਾ। ਹੰਗਾਲ ਵਗੈਰਾ ਹੁੰਦਾ, ਜਿਵੇਂ ਥੋੜ੍ਹਾ ਜਿਹਾ ਦੁੱਧ ਹੁੰਦਾ ਵਿੱਚ, ਥੋੜ੍ਹਾ ਜਿਹਾ ਪਾਣੀ ਹੰਗਾਲ ਵਗੈਰਾ ਪਾ ਦਈਦਾ ਅਤੇ ਰੋਟੀ ਭੋਰ ਦਈਦੀ ਹੈ ਕਈ ਵਾਰ ਤਾਂ, ਜਾਂ ਰੋਟੀ ਉਂਝ ਪਾ ਦਈਦੀ ਉਹਨਾਂ ਨੂੰ। ਅਤੇ ਬੂਜ਼ੋ ਜਿਹੜਾ ਉਹ ਵੀ ਬੈਠਾ ਹੁੰਦਾ ਆਪਣਾ ਬਾਹਰ ਹੀ, ਅਤੇ ਉਹਨਾਂ ਨੂੰ ਦੁੱਧ ਵਗੈਰਾ ਪਾ ਕੇ ਅਤੇ ਜਿਹੜੇ ਹੋਰ ਕੰਮ ਸੀਗੇ ਸਬਜ਼ੀ ਦੇ ਛਿੱਲੜਾਂ ਵਗੈਰਾ ਉਹ ਸੁੱਟ ਆਉਂਦੀ ਹੁੰਦੀ ਹਾਂ ਮੇਰਾ ਉਦੋਂ ਹੀ ਸ਼ਾਮ ਕੋ ਵੇਲੇ ਹੀ, ਜਦੋਂ ਸਬਜ਼ੀ ਵਗੈਰਾ ਕੱਟੀ ਦੀ ਹੈ। ਅਤੇ ਉਸ ਤੋਂ ਬਾਅਦ ਮੈਂ ਬਰਤਨ ਵਗੈਰਾ ਇੱਥੇ ਕਰ ਲਏ ਸੀ ਸਾਫ਼ ਅਤੇ ਇੱਥੇ ਨੂਰ ਹੱਸ ਰਿਹਾ ਸੀ, ਮੰਮਾ ਕਿੰਨਾ ਕੁ ਟਾਈਮ ਲਾਓਗੇ? ਮੈਂ ਕਿਹਾ ਬਸ ਹੋ ਚੱਲੇ ਨੇ। ਹੱਸ ਰਿਹਾ ਸੀ, ਮੰਮਾ ਇਹ ਸਾਰੇ ਕੰਮ ਐਵੇਂ ਹੁੰਦੇ ਨੇ। ਅਤੇ ਜੇ ਮੈਂ ਉਹਨੂੰ ਕਈ ਵਾਰ ਕੋਈ ਕੰਮ ਕਹਿ ਦੂੰਗੀ, ਮੈਂ ਕਹਿੰਦੀ ਹੁੰਦੀ ਹਾਂ ਨੂਰ ਮੇਰੀ ਕੁੜੀ ਨਹੀਂ ਹੈਗੀ ਕੋਈ, ਮੇਰੀ ਕੁੜੀ ਹੁੰਦੀ ਤਾਂ ਮੈਂ ਉਹਨੂੰ ਇਹ ਸਾਰੇ ਕੰਮ ਸਿਖਾ ਦਿੰਦੀ। ਤਾਂ ਮੈਨੂੰ ਕਹੇਗਾ ਮੰਮਾ ਤੁਸੀਂ ਮੈਨੂੰ ਸਿਖਾ ਦਿਓ, ਮੈਂ ਕਰ ਲੂੰਗਾ ਇਹ ਕੰਮ। ਅਤੇ ਉਹ ਲੱਗਾ ਹੋਇਆ ਸੀ ਵੀ ਅੱਛਾ ਐਵੇਂ ਧੋਂਦੇ ਹੋ, ਐਵੇਂ ਕਰਦੇ ਹੋ। ਮੈਨੂੰ ਕਹਿੰਦਾ ਮੰਮਾ ਲੈ ਮੈਂ ਸਬਜ਼ੀ ਬਣਾਉਂਦਾ ਤੁਹਾਡੇ ਲਈ ਅਤੇ ਤੁਸੀਂ ਰਹਿਣ ਦਿਓ, ਤੁਸੀਂ ਜਾ ਕੇ ਰੈਸਟ ਕਰ ਲਓ। ਮੈਂ ਕਿਹਾ ਰਹਿਣ ਦੇ ਪੁੱਤਰ, ਫਿਰ ਤਾਂ ਮੈਂ ਖਾ ਲਈ ਰੋਟੀ। ਹੱਸ ਰਿਹਾ ਸੀ। ਵੈਸੇ ਤਾਂ ਮੈਂ ਸ਼ਾਮ ਨੂੰ ਰੋਟੀ ਖਾ ਲੈਂਦੀ ਹੁੰਦੀ ਹਾਂ ਕਈ ਵਾਰ ਟਾਈਮ ਨਾਲ, ਅਤੇ ਇਸ ਟਾਈਮ ਹੁਣ ਮੈਂ ਅੱਜ ਕੱਲ੍ਹ ਘੱਟ ਖਾ ਰਹੀ ਹਾਂ ਰਾਤ ਨੂੰ ਰੋਟੀ, ਪਰ ਜੇ ਕਈ ਵਾਰ ਹੁਣ ਭੁੱਖ ਜਿਹੀ ਲੱਗ ਜਾਂਦੀ ਹੈ ਥੋੜ੍ਹੇ ਦਿਨਾਂ ਤੋਂ, ਕਿਉਂਕਿ ਬੇਟਾਈਮ ਜਿਹੀ ਹੋਈ ਪਈ ਹੈ ਰੋਟੀ ਵੀ, ਅਤੇ ਫਿਰ ਸ਼ਾਮ ਨੂੰ ਇੱਕ ਅੱਧੀ ਖਾ ਲਈਦੀ ਹੈ, ਯਾਨੀ ਕਿ ਰਾਤ ਨੂੰ ਸਬਜ਼ੀ ਦੇ ਨਾਲ। ਅਤੇ ਨਹੀਂ ਤਾਂ ਵੈਸੇ ਮੈਂ ਰੋਟੀ ਘਟਾਈ ਹੋਈ ਹੈ ਹੁਣ, ਅਤੇ ਕਿਉਂਕਿ ਸਿਆਲ ਹੈ ਕੁਛ ਤਾਂ ਹੁਣ ਤੁਹਾਨੂੰ ਪਤਾ ਪੰਜੀਰੀ ਵਗੈਰਾ। ਇੱਕ ਦਿਨ ਮੰਮੀ ਹੋਰੀ ਆਏ ਸੀ ਜਿੱਦਣ ਮੇਰੇ ਬੇਟੇ ਦਾ ਬਰਥਡੇ ਸੀ, ਅਤੇ ਉਹ ਪੰਜੀਰੀ ਉਹਨਾਂ ਨੇ ਬਣਾਈ ਸੀ, ਉਹ ਵੀ ਪੰਜੀਰੀ ਦੇ ਗਏ ਨੇ ਥੋੜ੍ਹੀ ਜਿਹੀ, ਅਤੇ ਉਹ ਕਈ ਵਾਰ ਚਾਹ ਚੂਹ ਨਾਲ ਖਾ ਲਈਦੀ ਹੈ। ਇਸ ਕਰਕੇ ਭੁੱਖ ਜਿਹੀ ਮਰ ਜਾਂਦੀ ਹੈ, ਫਿਰ ਲੇਟ ਹੀ ਰੋਟੀ ਖਾਈਦੀ ਹੈ ਦਿਨੇ ਵੀ। ਅਤੇ ਉਸ ਤੋਂ ਬਾਅਦ ਜਦੋਂ ਦਿਨੇ ਲੇਟ ਖਾਂਦੇ ਹਾਂ ਤਾਂ ਰਾਤ ਨੂੰ ਫਿਰ ਇੰਨੀ ਕੋਈ ਖਾਸ ਭੁੱਖ ਲੱਗਦੀ ਨਹੀਂ, ਅਤੇ ਰਾਤ ਜਿਹਨੂੰ ਜਾ ਕੇ ਜ਼ਿਆਦਾ ਭੁੱਖ ਲੱਗਣ ਲੱਗ ਜਾਂਦੀ ਹੈ। ਇਸ ਕਰਕੇ ਮੈਨੂੰ ਇਹ ਹੁੰਦਾ ਵੀ ਇੱਕ ਅੱਧੀ ਰੋਟੀ ਮੈਂ ਪਹਿਲਾਂ ਹੀ ਖਾ ਲਾਂ। ਅਤੇ ਇੱਥੇ ਭਾਂਡੇ ਭੁੰਡੇ ਹੋ ਜਾਂਦੇ ਨੇ, ਜਿਵੇਂ ਕਿ ਟਿਫਨ ਹੋ ਜਾਂਦਾ ਜਸਨੂਰ ਦਾ, ਉਹਦੀਆਂ ਬੋਤਲਾਂ ਵਗੈਰਾ, ਬੋਤਲ ਮੈਂ ਡੇਲੀ ਧੋਂਦੀ ਹਾਂ ਉਹਦੀ ਸਰਫ ਨਾਲ ਹੀ। ਅਤੇ ਉਸ ਤੋਂ ਬਾਅਦ ਜਿਹੜੇ ਭਾਂਡੇ ਸੀਗੇ ਦੁਪਹਿਰ ਦੇ, ਯਾਨੀ ਕਿ ਸਬਜ਼ੀ ਦੇ ਇਕੱਠੇ ਹੋਏ ਹੁੰਦੇ ਨੇ, ਸਬਜ਼ੀ ਵਗੈਰਾ ਖਾਲੀ ਕਰਨੀ ਹੁੰਦੀ ਹੈ ਨਾ, ਉਹ ਹੋ ਜਾਂਦੀ ਹੈ। ਅਤੇ ਹੋਰ ਜਿਹੜੇ ਸ਼ਾਮ ਦੇ ਦੁੱਧ ਵਾਲੇ ਹੁੰਦੇ ਨੇ ਭਾਂਡੇ, ਉਹ ਕੱਢੀ ਦੇ ਨੇ, ਕਿਸੇ 'ਚੋਂ ਦਹੀਂ ਕੱਢਿਆ, ਕਿਸੇ ਤੋਂ ਕਿਵੇਂ, ਜਿਵੇਂ ਦੁੱਧ ਦੱਧ ਰੱਖਿਆ ਹੁੰਦਾ ਪਨੀਰ ਕੱਢਣ ਵਾਸਤੇ ਅਤੇ ਮਲਾਈ ਇਕੱਠੀ ਕੀਤੀ ਹੁੰਦੀ ਹੈ ਹੈ ਨਾ, ਉਹ ਸਾਰੇ ਭਾਂਡੇ ਕਈ ਵਾਰ ਇਸ ਟਾਈਮ ਮੈਂ ਇੱਕ 'ਚ ਪਾ ਕੇ ਅਤੇ ਦੂਜੇ ਭਾਂਡੇ ਸਾਰੇ ਛੋਟੇ ਮੋਟੇ ਕੱਢ ਦਿੰਦੀ ਹੁੰਦੀ ਹਾਂ ਫਰਿੱਜ 'ਚੋਂ। ਸਾਰੇ ਭਾਂਡੇ ਇਸ ਟਾਈਮ ਮਤਲਬ ਇਕੱਠੇ ਹੋ ਜਾਂਦੇ ਨੇ ਮੇਰੇ ਕਈ ਵਾਰ ਤਾਂ। ਅਤੇ ਫਿਰ ਇੱਥੇ ਮੈਂ ਸਾਰੇ ਬਰਤਨ ਵਗੈਰਾ ਕਰ ਲਏ ਸੀ ਸਾਫ਼। ਅਤੇ ਜਿਹੜੀ ਇਹ ਸਿੰਕ ਦੇ ਆਲੇ ਦੁਆਲੇ ਤੁਸੀਂ ਦੇਖਦੇ ਹੋ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ, ਇਹਨੂੰ ਇਗਨੋਰ ਕਰਿਆ ਕਰੋ ਕਿਉਂਕਿ ਇੱਥੇ ਟਾਈਲਸ ਵਗੈਰਾ ਨਹੀਂ ਲੱਗੀਆਂ। ਵੈਸੇ ਤਾਂ ਸਾਫ਼ ਹੀ ਨੇ, ਪਰ ਤੁਹਾਨੂੰ ਪਤਾ ਜਦੋਂ ਪਾਣੀ ਵਗੈਰਾ ਗਿਰਦਾ ਰਹਿੰਦਾ ਤਾਂ ਥੋੜ੍ਹਾ ਜਿਹਾ ਐਵੇਂ ਹੋਰ ਤਰ੍ਹਾਂ ਦਾ ਲੱਗਣ ਲੱਗ ਜਾਂਦਾ, ਪਰ ਇਹ ਵੈਸੇ ਸਾਫ਼ ਹੈ। ਪਰ ਜੇ ਇੱਥੇ ਮੈਂ ਬਰੱਸ਼ ਵਗੈਰਾ ਜਾਂ ਕੋਈ ਸਕਰਬਰ ਮਾਰ ਦਿੰਦੀ ਹਾਂ ਤਾਂ ਸੀਮੈਂਟ ਉਤਰਨਾ ਸ਼ੁਰੂ ਹੋ ਜਾਂਦਾ, ਇਸ ਕਰਕੇ ਮੈਂ ਮਾਰਦੀ ਨਹੀਂ ਜ਼ਿਆਦਾ ਜ਼ੋਰ ਦੀ, ਥੋੜ੍ਹਾ ਬਹੁਤਾ ਹੀ ਮਾਰੀਦਾ, ਯਾਨੀ ਕਿ ਹਲਕੇ ਹੱਥਾਂ ਨਾਲ ਹੀ। ਅਤੇ ਉਸ ਤੋਂ ਬਾਅਦ ਜਿਹੜੀ ਸੈਲਫ ਆ, ਦੇਖੋ ਜੀ ਫਲਿੱਪਕਾਰਟ ਤੋਂ ਜਿਹੜਾ ਮੰਗਾਇਆ ਹੋਇਆ, ਤੁਹਾਨੂੰ ਦੱਸਿਆ ਸੀ ਵਾਲਪੇਪਰ, ਉਹ ਵਾਟਰਪਰੂਫ ਹੈ ਵੈਸੇ ਤਾਂ, ਅਤੇ ਜੇ ਉਹਦੇ 'ਚ ਸੁਰਾਖ ਵਗੈਰਾ ਨਾ ਹੋਣ ਤਾਂ ਉਹਦੇ 'ਚ ਨੀਚੇ ਬਿਲਕੁਲ ਪਾਣੀ ਵਗੈਰਾ ਨਹੀਂ ਜਾਂਦਾ। ਅਤੇ ਵੈਸੇ ਵੀ ਆਪਾਂ ਗਿੱਲਾ ਕੱਪੜਾ ਵਗੈਰਾ ਮਾਰ ਦਿੰਦੇ ਹਾਂ ਤਾਂ ਬਿਲਕੁਲ ਸਲਫ ਦੀ ਤਰ੍ਹਾਂ ਹੀ ਲੱਗਦਾ ਉਹ ਵਾਈਟ ਕਲਰ ਦਾ। ਅਤੇ ਇੱਧਰਲੀ ਸਾਈਡ ਤਾਂ ਹੁਣ ਮੇਰੀ ਸਲਾਹ ਵੀ ਇੱਧਰੋਂ ਮੈਂ ਉਤਾਰ ਹੀ ਦਊਂਗੀ, ਅਤੇ ਫਿਰ ਮੈਂ ਸੈਲਫ ਵਗੈਰਾ ਕਰ ਦਿੰਦੀ ਹਾਂ ਸਾਫ਼। ਅਤੇ ਫਿਰ ਜਿਹੜਾ ਕੋਈ ਇੱਕ ਅੱਧਾ ਕੰਮ ਨੂਰ ਦਾ ਹੁੰਦਾ, ਜਸਨੂਰ ਦਾ ਵੀ ਕੋਈ ਪੜ੍ਹਾਉਣ ਪੜ੍ਹੂਣ ਦਾ ਅਤੇ ਜਾਂ ਉਹਨੂੰ ਕੁਛ ਦੱਸਣਾ ਕਰਨਾ ਹੁੰਦਾ, ਉਹ ਉਹਦੀ ਕਰ ਦਿੰਦੀ ਹਾਂ ਹੈਲਪ ਥੋੜ੍ਹੀ ਜਿਹੀ ਪੜ੍ਹਾਈ ਵਗੈਰਾ 'ਚ, ਅਤੇ ਜਾਂ ਕੱਪੜੇ ਕੁੱਪੜੇ ਜਿਹੜੇ ਸਾਂਭਣ ਵਾਲੇ ਹੁੰਦੇ ਨੇ ਇਸ ਟਾਈਮ, ਕੱਪੜੇ ਥੋੜ੍ਹੇ ਜਿਹੇ ਸਾਂਭ ਲਈਦੇ ਨੇ। ਅਤੇ ਸਿੰਕ ਵਗੈਰਾ ਸਾਫ਼ ਕਰਕੇ ਆਪਾਂ ਫਿਰ ਆਪਣਾ ਕੰਮ ਕੁੰਮ ਨਿਬੜ ਗਿਆ ਸੀ ਤਕਰੀਬਨ। ਹੁਣ ਆਪਣਾ ਰੋਟੀ ਪਾਣੀ ਦਾ ਕੰਮ ਇਕੱਲਾ ਰਹਿ ਗਿਆ ਸੀ। ਅਤੇ ਜਸਨੂਰ ਨੂੰ ਲੱਗੀ ਹੋਈ ਸੀ ਬਹੁਤ ਜ਼ਿਆਦਾ ਭੁੱਖ, ਅਤੇ ਜਸਨੂਰ ਕਹਿੰਦਾ, ਮੰਮਾ ਹੁਣ ਮੈਨੂੰ ਰੋਟੀ ਬਣਾ ਦਿਓ ਛੇਤੀ, ਮੈਂ ਰੋਟੀ ਖਾ ਲਾਂ ਪਾਪਾ ਦੇ ਆਉਣ ਤੋਂ ਪਹਿਲਾਂ। ਪਰ ਉਹਦੇ ਪਾਪਾ ਆ ਹੀ ਗਏ ਸੀ ਅਤੇ ਉਹ ਖਾ ਰਿਹਾ ਸੀ ਰੋਟੀ, ਓਨਾ ਚਿਰ ਮੈਂ ਉਹਨੂੰ ਬਣਾ ਤੀ ਸੀ। ਅਤੇ ਫਿਰ ਜਸਨੂਰ ਦੇ ਪਾਪਾ ਵੀ ਜਦੋਂ ਬਾਸਕਟ ਵਾਲੀਬਾਲ ਖੇਡ ਕੇ ਆਏ ਨੇ, ਫਿਰ ਉਹਨਾਂ ਨੇ ਵੀ ਮੂੰਹ ਹੱਥ ਧੋਤਾ ਤਾਂ ਉਹ ਵੀ ਕਹਿੰਦੇ, ਛੇਤੀ ਦੇ ਦਿਓ ਵੀ ਮੈਂ ਸਵੇਰੇ ਜਾਣਾ ਟਾਈਮ ਨਾਲ ਕੰਮ 'ਤੇ, ਅਤੇ ਮੈਨੂੰ ਵੀ ਰੋਟੀ ਦੇ ਦਿਓ। ਫਿਰ ਉਹਨਾਂ ਨੂੰ ਵੀ ਰੋਟੀ ਦਿੱਤੀ। ਫਿਰ ਅਸੀਂ ਨਾਲ ਦੀ ਨਾਲ ਦੇਖਦੇ ਹੁੰਦੇ ਹਾਂ ਬਿਗ ਬੌਸ, ਅਤੇ ਬਿਗ ਬੌਸ ਦੇਖਦੇ ਦੇਖਦੇ ਮੈਂ ਕੱਪੜੇ ਵਗੈਰਾ ਤੈਅ ਲਾ ਲੈਂਦੀ ਹੁੰਦੀ ਹਾਂ ਵੀ ਜਿਹੜੇ ਕੋਈ ਰਹਿ ਜਾਂਦੇ ਨੇ ਕਈ ਵਾਰ, ਅਤੇ ਫਿਰ ਜਿਹੜੇ ਕੋਈ ਪ੍ਰੈਸ ਕਰਨ ਵਾਲਾ ਹੁੰਦਾ ਉਹ ਵੀ ਇਹਨਾਂ ਦਾ ਪ੍ਰੈਸ ਕਰ ਦਿੰਦੀ ਹਾਂ। ਇਹਨਾਂ ਦੀ ਸਰਦਾਰ ਜੀ ਡਰੈਸ ਵਗੈਰਾ ਵੀ ਪ੍ਰੈਸ ਕਰਨ ਵਾਲੀ ਸੀ, ਉਹ ਕਹਿੰਦੇ ਸੀ ਮੈਂ ਸਵੇਰੇ ਟਾਈਮ ਨਾਲ ਜਾਣਾ ਤਾਂ ਮੇਰੀ ਡਰੈਸ ਵਗੈਰਾ ਪ੍ਰੈਸ ਕਰ ਦਿਓ। ਫਿਰ ਜਿਹੜਾ ਇੱਕ ਅੱਧਾ ਕੱਪ ਜੋੜਾ ਪਾਉਣਾ ਹੁੰਦਾ ਬੈਗ 'ਚੋਂ ਪਾ ਦਈਦਾ ਇਹਨਾਂ ਦਾ, ਅਤੇ ਜਿਹੜੀਆਂ ਇਹਨਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਵੀ ਪਾ ਦਈਦੀਆਂ ਨੇ। ਅਤੇ ਕੁਛ ਇਸ ਤਰੀਕੇ ਦਾ ਰਹਿੰਦਾ ਆਪਣਾ ਈਵਨਿੰਗ ਰੂਟੀਨ, ਅਤੇ ਇਹ ਹੁੰਦੇ ਨੇ ਕੰਮ ਧੰਦੇ। ਉਸ ਤੋਂ ਬਾਅਦ ਦੁੱਧ ਦੱਧ ਇਹਨਾਂ ਨੂੰ ਦੇ ਦਈਦਾ ਗਰਮ ਜਿਹੜਾ ਹੋਇਆ ਹੁੰਦਾ, ਜਿਨ੍ਹਾਂ ਨੇ ਪੀਣਾ ਹੁੰਦਾ। ਜਸਨੂਰ ਅਤੇ ਉਹਦੇ ਪਾਪਾ ਹੀ ਪੀਂਦੇ ਨੇ, ਮੈਂ ਤਾਂ ਦੁੱਧ ਪੀਂਦੀ ਨਹੀਂ ਕਿਉਂਕਿ ਮੈਨੂੰ ਪਤਾ ਨਹੀਂ ਵੈਸੇ ਹੀ ਐਲਰਜੀ ਹੈ ਸ਼ੁਰੂ ਤੋਂ ਹੀ। ਸ਼ੁਰੂ ਤੋਂ ਹੀ ਸਾਡੇ ਘਰ ਮੱਝਾਂ ਗਾਵਾਂ ਰੱਖੀਆਂ ਹੋਈਆਂ ਸੀ ਪੇਕੇ ਪਿੰਡ ਵੀ, ਪਰ ਮੈਂ ਕਦੀ ਦੁੱਧ ਨਹੀਂ ਸੀ ਪੀਤਾ। ਧਾਰਾਂ ਵਗੈਰਾ ਸਾਰਾ ਕੁਛ ਕੱਢ ਵੀ ਲਈਦਾ ਸੀ, ਹੈ ਨਾ ਜੀ, ਦੁੱਧ ਸਾਰਾ ਮੇਰੇ ਹੱਥੋਂ ਹੀ ਜਾਂਦਾ ਹੁੰਦਾ ਸੀ ਜਿਵੇਂ ਅੱਗੇ। ਅਤੇ ਸੁੱਖ ਨਾਲ ਬਥੇਰਾ ਕੰਮ ਕੀਤਾ ਆਪਣੇ ਘਰ ਪਿੱਛੇ ਪੇਕਿਆਂ ਦੇ, ਅਤੇ ਡੰਗਰ ਵੱਛਾ ਹੈਗਾ ਉਹਨਾਂ ਦੇ ਹੁਣ ਵੀ, ਅਤੇ ਵਾਧੂ ਕਰੀਦਾ ਹੁੰਦਾ ਸੀ ਧਾਰਾਂ ਧੂਰਾਂ ਦਾ ਵੀ। ਅਤੇ ਪਤਾ ਨਹੀਂ ਮੈਨੂੰ ਦੁੱਧ ਸ਼ੁਰੂ ਤੋਂ ਹੀ ਨਹੀਂ ਚੰਗਾ ਲੱਗਦਾ, ਛੋਟੀ ਹੁੰਦੀ ਨੂੰ ਮੈਂ ਕਦੀ ਪੀਤਾ ਨਹੀਂ। ਅਤੇ ਜਸਨੂਰ ਨੂੰ ਅਤੇ ਉਹਦੇ ਪਾਪਾ ਨੂੰ ਦੇ ਦਈਦਾ, ਅਤੇ ਬਾਕੀ ਜਿਹੜਾ ਜਾਗ ਵਗੈਰਾ ਲਾਉਣਾ ਹੁੰਦਾ ਉਹ ਲਾ ਦਈਦਾ, ਰਸੋਈ ਬਾਅਦ 'ਚੋਂ ਸਾਂਭ ਲਈਦੀ ਹੈ। ਅਤੇ ਇੰਨਾ ਕੁ ਆਪਣਾ ਹੁੰਦਾ ਈਵਨਿੰਗ ਦਾ ਰੂਟੀਨ। ਇਸੇ ਰੂਟੀਨ ਨੂੰ ਦੋ ਤਿੰਨ ਘੰਟੇ ਲੱਗ ਜਾਂਦੇ ਨੇ ਆਪਾਂ ਨੂੰ ਤਕਰੀਬਨ ਰਸੋਈ ਦੇ ਵਿੱਚ। ਜਿਉਂ ਮੈਂ ਸ਼ਾਮ ਦੀ ਆਣ ਕੇ ਗੁਰਦੁਆਰਾ ਸਾਹਿਬ ਤੋਂ ਵੜਦੀ ਹਾਂ ਚਾਹ ਪੀ ਕੇ, ਉਸ ਤੋਂ ਬਾਅਦ ਬਸ ਫਿਰ ਮੈਨੂੰ ਦਸ ਵੱਜ ਜਾਂਦੇ ਨੇ, ਸਾਢੇ ਦਸ ਤਕਰੀਬਨ, ਲਗਾਤਾਰ ਜੇ ਲੱਗੇ ਰਹੀਏ ਤਾਂ। ਅਤੇ ਇੰਨਾ ਕੁ ਹੁੰਦਾ ਆਪਣਾ ਕੰਮ ਕਾਰ ਰੂਟੀਨ ਸ਼ਾਮ ਦਾ। ਬਾਕੀ ਕਈ ਵਾਰ ਜਦੋਂ ਸਰਦਾਰ ਜੀ ਨੇ ਕਿਤੇ ਜਾਣਾ ਆਉਣਾ ਹੋਵੇ ਤਾਂ ਸ਼ਾਮ ਨੂੰ ਫਿਰ ਕਈ ਵਾਰ ਮੈਂ ਕੱਪੜੇ ਵੀ ਰਾਤ ਨੂੰ ਪਾ ਦਿੰਦੀ ਹੁੰਦੀ ਹਾਂ ਮਸ਼ੀਨ 'ਚ ਅਤੇ ਧੁੱਪ ਜਾਂਦੇ ਨੇ, ਫਿਰ ਸ਼ਾਮ ਨੂੰ ਉਹ ਪਾ ਦਈਦੇ ਨੇ ਆਪਾਂ ਸੋਫਿਆਂ ਵਗੈਰਾ 'ਤੇ ਅਤੇ ਉਹ ਸੈੱਟ ਹੋ ਜਾਂਦੇ ਨੇ। ਅਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਸ਼ਾਮ ਦਾ routine vlog. ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ 'ਤੇ ਆਏ ਹੋ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ, ਕਮੈਂਟ ਕੀਤੇ ਬਿਨਾਂ ਨਾ ਜਾਇਓ। ਮਿਲਦੇ ਹਾਂ, ਟਿਲ then bye, ਸਤਿ ਸ਼੍ਰੀ ਅਕਾਲ ਜੀ।